ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਹੋਪ ਸਾਰੇ ਬਹੁਤ ਵਧੀਆ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਬਾਬਾ ਜੀ ਤੁਹਾਨੂੰ ਇਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੇ ਆਪਾਂ ਵਲੌਗ ਸਟਾਰਟ ਕਰਨ ਚੱਲੇ ਆ। ਇਹ ਵੱਜ ਚੁੱਕਿਆ ਹੈ 1:30, 2 ਵਜੇ ਦਾ ਟਾਈਮ ਹੈ ਤੇ ਗੁਰਪ੍ਰਤਾਪ ਦੀ ਫਰਮਾਇਸ਼ ਸੀਗੀ ਵੀ ਮੰਮਾ ਮੈਂ ਕੁਲਚਾ ਖਾਣਾ ਤੇ ਕੁਲਚੇ ਲੈ ਕੇ ਆਉਣੇ ਨੇ। ਚਲੋ ਹੁਣੀ ਇਹ ਸੰਡੇ ਦਾ ਦਿਨ ਆ, ਸੰਡੇ ਛੁੱਟੀ ਸੀਗੀ, ਪਰ ਐਤਕੀ ਆਪਾਂ ਸੰਡੇ ਛੁੱਟੀ ਨਹੀਂ ਕੀਤੀ ਸੀਗੀ। ਉਹੀ ਆਪਾਂ ਮਤਲਬ ਜਿਵੇਂ ਸੰਡੇ ਵਾਲੇ ਦਿਨ ਜਾਂਦੇ ਹੁੰਨੇ ਆ, 3, 1:30, 2, 3 ਕੁ ਵਜੇ ਦੇ ਵਿੱਚ ਵਿੱਚ ਉਦੋਂ ਹੀ ਗਏ ਸੀਗੇ। ਸਾਰਾ ਸਵੇਰੇ ਘਰ ਦਾ ਕੰਮ ਨਿਬੇੜ ਕੇ, ਤਾਂ ਹੀ ਕੋਈ ਸ਼ੂਟ ਨਹੀਂ ਹੋ ਸਕਿਆ ਕਿਉਂਕਿ ਘਰ ਦਾ ਕੰਮ ਬਹੁਤ ਉਲਝਿਆ ਹੋਇਆ ਸੀਗਾ। ਤੇ ਇੱਥੇ ਫਿਰ ਜਾਂਦੇ ਸਾਰ ਡਿਮਾਂਡ ਹੋ ਗਈ ਮੇਰੇ ਪੁੱਤ ਦੀ, ਕਹਿੰਦਾ ਮੰਮਾ ਕੁਲਚੇ ਖਾਣੇ ਨੇ, ਕੁਲਚੇ ਲੈਣ ਚੱਲੋ। ਤੇ ਕੁਛ ਇਹਨੇ ਪੈਨ ਪੁੰਨ ਲੈ ਕੇ ਆਉਣੇ ਸੀਗੇ ਕਿਉਂਕਿ ਇਹਦੇ ਐਗਜ਼ਾਮਸ ਸ਼ੁਰੂ ਨੇ, ਇਹਦੇ ਨਹੀਂ ਸਾਰੇ ਬੱਚਿਆਂ ਦੇ ਹੀ ਐਗਜ਼ਾਮਸ ਸ਼ੁਰੂ ਨੇ ਹਨਾ। ਤੇ ਫਿਰ ਇਹਨੇ ਪੈਨ ਪੁੰਨ ਲੈ ਕੇ ਆਉਣੇ ਸੀ, ਮੰਮਾ ਮੈਂ ਟਰਾਈਮੈਕਸ ਲੈਣਾ, ਮੰਮਾ ਮੈਂ ਆਹ ਪੈਨ ਲੈਣਾ, ਉਹ ਪੈਨ ਲੈਣਾ। ਹੁਣ ਮੈਨੂੰ ਪਤਾ ਨਹੀਂ ਸੀ, ਫਿਰ ਮੈਂ ਕਿਹਾ ਤੂੰ ਨਾਲ ਹੀ ਚੱਲ, ਉਹ ਖੜਾ ਕੁਲਚੇ ਵਾਲੇ ਦੇ, ਦੇਖੋ ਕਿਵੇਂ ਗੁੱਸਾ ਚੜਿਆ ਹੋਇਆ ਇਹਨੂੰ, ਇੰਨਾ ਗੁੱਸਾ ਚੜਦਾ ਨਾ, ਮਤਲਬ ਮੈਂ ਤਾਂ ਹੁਣ ਬੋਲ ਹੀ ਨਹੀਂ ਸਕਦੀ ਇਹਦੇ ਮੂਹਰੇ, ਇਹਨੂੰ ਇੰਨਾ ਜ਼ਿਆਦਾ ਗੁੱਸਾ ਚੜਨ ਲੱਗ ਗਿਆ। ਜੇ ਮੈਂ ਕਿਹਾ ਵੀ ਤੂੰ ਉੱਥੇ ਆਰਡਰ ਦੇ ਕੇ ਆ ਕੇ ਗੱਡੀ ਦੇ ਵਿੱਚ ਬਹਿ ਜੀ ਵੀ ਉਹ ਆਪਾਂ ਨੂੰ ਦੇ ਜੂਗਾ ਹਨਾ, ਤੇ ਮੰਨਿਆ ਨਹੀਂ ਹੈਗਾ। ਮੰਮਾ ਉਹਨੇ ਮੱਖਣ ਨਹੀਂ ਪਾਉਣਾ, ਉਹਨੇ ਐ ਨਹੀਂ ਕਰਨਾ, ਮਤਲਬ ਬਹੁਤ ਜ਼ਿਆਦਾ ਸੈਂਸਿਟਿਵ ਜਿਹਾ ਹੈ ਹਨਾ, ਹਰ ਚੀਜ਼ ਪਰਫੈਕਟ ਮੰਗਦਾ। ਤੇ ਫਿਰ ਤਾਂ ਹੀ ਮੈਂ ਨਾ ਇਹਦੀ ਕੋਈ ਚੀਜ਼ ਲਿਆਉਣੀ ਹੁੰਦੀ ਹੈ, ਜਿਵੇਂ ਕੋਈ ਪੈਨ ਲੈਣੇ ਨੇ ਇਹਨੇ ਪੇਪਰਾਂ 'ਚ ਪਾਉਣ ਲਾਉਣ ਨੂੰ ਜਾਂ ਹੋਰ ਵੀ ਕੋਈ ਚੀਜ਼ ਲੈਣੀ ਹੁੰਦੀ ਹੈ, ਮੈਂ ਇਹਨੂੰ ਨਾਲ ਲੈ ਕੇ ਜਾਂਦੀ ਹਾਂ ਕਿਉਂਕਿ ਮੈਨੂੰ ਪਤਾ ਵੀ ਜੇ ਇਹਦੀ ਕੋਈ ਚੀਜ਼ ਠੀਕ ਨਹੀਂ ਆਈ ਤਾਂ ਇਹਨੇ ਕਿਚ ਕਿਚ ਕਰਨਾ, ਬਹੁਤ ਜ਼ਿਆਦਾ ਖਿੱਚਦਾ ਹੁਣ ਤਾਂ। ਮੈਂ ਇਹਨੂੰ ਕਹਿੰਦੀ ਹੁੰਦੀ ਆ ਵੀ ਤੂੰ ਇੰਨਾ ਖਿੱਚਦਾ ਨਾ ਤਾਂ ਹੀ ਤੇਰੀ ਸਿਹਤ ਨਹੀਂ ਬਣਦੀ ਹੈਗੀ। ਤੇ ਇੱਥੇ ਆ ਬੀਬਾ ਜੀ ਕਾਰ 'ਚ ਬੈਠਿਆ, ਇਹ ਵੀ ਕਹਿੰਦੀ ਮੈਂ ਵੀ ਨਾਲ ਜਾਣਾ ਸਿਖਰ ਦੁਪਹਿਰੇ। ਮੈਂ ਸਗੋਂ ਇਹਨਾਂ ਨੂੰ ਕਿਹਾ ਵੀ ਤੁਸੀਂ ਘਰੇ ਬੈਠੋ। ਫਿਰ ਅਸੀਂ ਇੱਕ ਕੇਕ ਲੈ ਕੇ ਆਉਣਾ ਸੀਗਾ ਕਿਉਂਕਿ ਜਿਹੜੇ ਮੇਰੇ ਮਾਸਟਰ ਜੀ ਨੇ ਉਹਨਾਂ ਦੇ ਬੇਟੇ ਦਾ ਬਰਥਡੇ ਸੀਗਾ। ਉਹ ਵਿਚਾਰੇ ਉਹ ਨਾ ਹੈਗੇ ਮੁਸਲਿਮ ਨੇ, ਇਹ ਕਹਿੰਦੇ ਵੀ ਸਾਡੇ ਧਰਮ ਦੇ ਵਿੱਚ ਵੀ ਇਹ ਕੇਕ ਕੱਟਦੇ ਨਹੀਂ ਹੈਗੇ, ਪਰ ਇਹਦੀ ਵਾਈਫ ਦੀ ਬਹੁਤ ਖੁਆਇਸ਼ ਸੀ ਵੀ ਮੇਰੇ ਬੱਚਿਆਂ ਦਾ ਕੇਕ ਕੱਟਿਆ ਜਾਵੇ ਹਨਾ। ਉਹਨੂੰ ਵੀ ਛੋਟੇ ਜਿਹੇ ਨੂੰ ਬਹੁਤ ਚਾਅ ਸੀਗਾ। ਮੈਂ ਕਿਹਾ ਕੋਈ ਨਾ, ਤੇਰੀ ਮੈਡਮ ਮੈਂ ਆ, ਮੈਂ ਲੈ ਕੇ ਆਊਂ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਮੈਨੂੰ ਮੈਡਮ ਨਾ ਕਿਹਾ ਕਰ, ਤੂੰ ਮੈਨੂੰ ਦੀਦੀ ਕਿਹਾ ਕਰ ਹਨਾ, ਵੀ ਭੈਣ ਬਣਾ ਲੈ ਮੈਨੂੰ ਹਨਾ, ਭੈਣ ਭਰਾ ਦਾ ਰਿਸ਼ਤਾ ਤਾਂ ਡਿਫਰੈਂਟ ਹੀ ਹੁੰਦਾ। ਸੋ ਇਸ ਕਰਕੇ ਫਿਰ ਮੈਂ ਕੇਕ ਲਿਆਈ। ਮੈਨੂੰ ਕਹਿੰਦਾ ਲੁਕਮਾਨ ਕਹਿੰਦਾ ਤੁਸੀਂ ਕਟਾਓ ਦੀਦੀ। ਮੈਂ ਕਿਹਾ ਮੈਂ ਕਿਉਂ ਕਟਾਵਾਂ, ਤੇਰੇ ਮਤਲਬ ਮਾਂ-ਬਾਪ ਕਟਾਉਂਦੇ ਹੁੰਦੇ ਨੇ, ਕਟਾ ਦੇਖ ਤੇਰੀ ਵਾਈਫ ਨੂੰ ਕਿੰਨਾ ਚਾਅ ਹੈ, ਤੂੰ ਨਾਲ ਹੋ ਜਾ ਹਨਾ, ਕਟਵਾ ਲੈ। ਹਨੀਤ ਨੂੰ ਸਭ ਤੋਂ ਜ਼ਿਆਦਾ ਚਾਅ ਹੁੰਦਾ ਕੇਕ ਕੱਟਣ ਦਾ। ਫਿਰ ਮੰਮੀ ਆ ਗਏ, ਮੰਮੀ ਕਹਿੰਦੇ ਮੈਂ ਸਭ ਤੋਂ ਪਹਿਲਾਂ ਖਵਾਨੀ ਆ। ਮੰਮੀ ਕਹਿੰਦੇ ਮੈਂ ਤਾਂ ਇਹਨਾਂ ਦਾਦੀ ਕਿਹਾ ਵੀ ਇਹਨੂੰ ਕਿਹਾ ਹੋਇਆ ਮੈਨੂੰ ਦਾਦੀ ਕਿਹਾ ਕਰ ਹਨਾ। ਤੇ ਚਲੋ ਐਂ ਰਲ ਮਿਲ ਕੇ ਟਾਈਮ ਨਿਕਲ ਜਾਣਾ, ਬੱਚੇ ਖੁਸ਼ ਰਹਿਣ। ਆ ਛੋਟਾ ਹੈ ਬੇਬੀ ਆ, ਇਹ ਜਮਾ ਨਹੀਂ ਖਾਂਦਾ, ਇਹ ਤਾਂ ਸਭ ਤੋਂ ਸੰਗਦਾ, ਇੰਨਾ ਜ਼ਿਆਦਾ ਡਰਦਾ ਨਾ, ਮੇਰੇ ਤੋਂ ਤਾਂ ਜ਼ਿਆਦਾ ਹੀ ਡਰਦਾ, ਮੇਰੇ ਤਾਂ ਨੇੜੇ ਹੀ ਨਹੀਂ ਲੱਗਦਾ ਹੈਗਾ। ਮੈਨੂੰ ਦੇਖ ਕੇ ਤਾਂ ਨਾ ਰੌਲਾ ਪਾ ਦਿੰਦਾ ਵੀ ਮੰਮੀ ਮੈਨੂੰ ਗੋਦੀ ਚੱਕ ਲੈ ਵੀ ਮੈਡਮ ਆ ਗਏ ਹਨਾ। ਤੇ ਆ ਜਿਹੜਾ ਵੱਡਾ ਬੇਟਾ ਉਹ ਹੈਗਾ ਥੋੜਾ, ਫਿਰ ਮੈਂ ਉਹਦੇ ਤੋਂ ਸਲਮਾ ਨੂੰ ਕਿਹਾ ਸੀ, ਮੈਂ ਕਿਹਾ ਇੱਕ ਅੱਧਾ ਸਪੂਨ ਹੋਰ ਲੈ ਕੇ ਆ ਵੀ ਕੀ ਕਹਿੰਦੇ ਨੇ ਇਹਨੂੰ ਸਾਰੇ ਖਵਾ ਦਈਏ। ਇਹਨੂੰ ਗੁਰਪ੍ਰਤਾਪ ਨੂੰ ਕਿਹਾ ਸੀ, ਮੈਂ ਕਿਹਾ ਤੂੰ ਵੀ ਖਵਾ ਦੇ ਆ ਜਾ, ਤੈਨੂੰ ਸਭ ਤੋਂ ਜ਼ਿਆਦਾ ਚਾਅ ਸੀਗਾ। ਹਨੀਤ ਨੂੰ ਸਭ ਤੋਂ ਜ਼ਿਆਦਾ ਚਾਅ ਸੀ, ਮੰਮਾ ਰਹਿਮਾਨ ਦਾ ਕੇਕ ਕੱਟੀਏ, ਮੰਮਾ ਰਹਿਮਾਨ ਦਾ ਕੇਕ ਕੱਟੀਏ। ਤੇ ਆ ਗਿਆ ਮੇਰਾ ਪੁੱਤੂ ਗੁਰਪ੍ਰਤਾਪ। ਇਹਨੂੰ ਤਾਂ ਬੁਲਾ ਬੁਲਾ ਕੇ ਕਹਿਣਾ ਪੈਂਦਾ, ਪੁੱਤ ਆ ਜਾ ਕੇਕ ਖਵਾ ਦੇ, ਹਨਾ। ਤੇ ਇਹ ਆਪਣਾ ਮਰਜ਼ੀ ਦਾ ਮਾਲਕ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਮੇਰਾ ਮੁੰਡਾ ਮਰਜ਼ੀ ਦਾ ਮਾਲਕ ਹੈ, ਜੋ ਇਹਨੇ ਜੀ ਕਰਨਾ ਇਹਨੇ ਉਹ ਕਰਨਾ। ਜੇ ਮੈਂ ਇਹਨੂੰ ਫੋਰਸ ਕਰੂੰਗੀ ਵੀ ਆ ਜਾ ਕੇਕ ਖਵਾ, ਤੈਨੂੰ ਖਵਾਉਣਾ ਪੈਣਾ, ਹਨਾ, ਤੇ ਉਹ ਨਹੀਂ ਇਹਨੇ ਕਰਨਾ ਹੈਗਾ। ਪਰ ਕੀ ਕਹਿੰਦੇ ਨੇ, ਜੇ ਮੂਡ ਹੈ ਫਿਰ ਇਹਨੂੰ ਜੋ ਮਰਜ਼ੀ ਕਰਾ ਲਓ, ਹਨਾ। ਤੇ ਤਿੰਨਾਂ ਦੀ ਵੀਡੀਓ ਬਣਾ ਰਹੀ ਸੀ, ਮੈਂ ਕਿਹਾ ਚੱਲ ਬੱਚੇ ਖੁਸ਼ ਹੋ ਗਏ। ਇੰਨੇ ਕੁ 'ਚ ਦੇਖੋ ਬੱਚੇ ਖੁਸ਼ ਹੁੰਦੇ, ਨਿੱਕੀ ਨਿੱਕੀ ਖੁਸ਼ੀਆਂ 'ਚ ਖੁਸ਼ੀ ਭਾਲਦੇ ਨੇ, ਹਨਾ ਬੱਚੇ। ਤੇ ਹੁਣ ਵੀ ਇਹਨਾਂ ਨੂੰ ਸਾਰਿਆਂ ਨੂੰ ਹੋਪ ਹੈ ਵੀ ਸਾਨੂੰ ਛੁੱਟੀਆਂ ਹੋ ਜਾਣ। ਹੋਪ ਸੋ ਕੱਲ ਤੱਕ ਮੈਸੇਜ ਜੇ ਆ ਜਾਵੇ। ਪਰ ਗੁਰਪ੍ਰਤਾਪ ਆਪਣੀ ਪੇਪਰ ਦੀ ਤਿਆਰੀ ਕਰਨ ਲੱਗਿਆ ਹੋਇਆ। ਮੈਂ ਉਹਨੂੰ ਕਿਹਾ ਵੀ ਤੂੰ ਆਪਣੀ ਪੇਪਰ ਦੀ ਪੂਰੀ ਤਿਆਰੀ ਰੱਖ ਵੀ ਕੀ ਕਹਿੰਦੇ ਛੁੱਟੀ ਦਾ ਮੈਸੇਜ ਆ ਜਾਊਗਾ ਫਿਰ ਹਟ ਜੀ, ਹਨਾ। ਤੇ ਸ਼ਾਮ ਨੂੰ ਅਸੀਂ ਸਾਰੇ ਚਲੇ ਗਏ ਮੱਥਾ ਟੇਕਣ, ਕਿਉਂਕਿ ਅੱਜ ਗੁਰਪ੍ਰਤਾਪ ਕਹਿੰਦਾ ਮੰਮਾ ਸੰਡੇ, ਅੱਜ ਮੈਂ ਘਰੇ ਨਹੀਂ ਟਿਕਣਾ ਹੈਗਾ, ਅੱਜ ਮੈਨੂੰ ਕਦੇ ਕਿਤੇ ਲੈ ਕੇ ਜਾਓ, ਕਦੇ ਕਿਤੇ ਲੈ ਕੇ ਜਾਓ। ਹੁਣ ਮਤਲਬ ਮੇਰੀ ਸਾਰੀ ਖੁਸ਼ੀਆਂ ਮੇਰੇ ਦੋਨੋਂ ਬੱਚਿਆਂ ਦੇ ਵਿੱਚ ਹੀ ਨੇ, ਜਿੱਥੇ ਕਹਿੰਦੇ ਨੇ ਉੱਥੇ ਮੈਨੂੰ ਲਿਜਾਣਾ ਪੈਂਦਾ, ਕਿਉਂਕਿ ਗੁਰਪ੍ਰਤਾਪ ਦਾ ਸੁਭਾਅ ਤਾਂ ਨਾ ਹੁਣ ਹੋਰ ਹੋ ਗਿਆ। ਇਹ ਤਾਂ ਇੰਨਾ ਗੁੱਸੇ ਵਾਲਾ ਸੁਭਾਅ ਹੈ ਇਹਦਾ, ਮਤਲਬ ਇੰਨਾ ਜ਼ਿਆਦਾ ਗੁੱਸੇ ਵਾਲਾ। ਇਹਦੇ ਪਾਪਾ ਨੂੰ ਵੀ ਕਹਿੰਦੇ ਸੀ ਕੱਲ ਮੈਨੂੰ, ਕਹਿੰਦੇ ਵੀ ਗੁਰਪ੍ਰਤਾਪ ਦਾ ਸੁਭਾਅ ਹੋਰ ਹੀ ਹੁੰਦਾ ਜਾਂਦਾ ਹਨਾ ਡੇ ਬਾਈ ਡੇ। ਮੈਂ ਕਿਹਾ ਵੀ ਫਿਰ ਵੀ ਟੀਨ ਏਜ 'ਚ ਪੈਰ ਰੱਖ ਰਿਹਾ ਵੀ ਹਨਾ, ਹੋ ਹੀ ਜਾਂਦਾ ਬੱਚੇ ਨੂੰ ਹਨਾ ਗੁੱਸੇ ਵਾਲਾ ਸੁਭਾਅ, ਤੇ ਇਹਨੂੰ ਹੁਣ ਆਪਾਂ ਨੂੰ ਪਿਆਰ ਨਾਲ ਹੈਂਡਲ ਕਰਨਾ ਪੈਣਾ। ਉਹੀ ਇਸ ਏਜ 'ਚ ਜਾ ਕੇ ਬੱਚੇ ਨੂੰ ਪਿਆਰ ਨਾਲ ਹੈਂਡਲ ਕਰਨਾ ਪੈਂਦਾ ਹੈ ਨਾ, ਸਪੈਸ਼ਲੀ ਮੁੰਡਿਆਂ ਨੂੰ, ਹਨਾ। ਫਿਰ ਜੇ ਇੱਕ ਵਾਰ ਜ਼ਿੱਦ ਚੜ ਜੂਗਾ ਵੀ ਮੈਂ ਮੂਹਰੇ ਬਹਿਣਾ ਤਾਂ ਮੂਹਰੇ ਬਹਿਣਾ, ਕੋਈ ਮੂਹਰੇ ਨਹੀਂ ਬਹਿ ਸਕਦਾ ਹੈਗਾ, ਮੰਮਾ ਮੈਂ ਬਹਿਣਾ ਬਸ, ਫਿਰ ਤਾਂ ਇੰਨੀ ਖਿਝ ਜਾਂਦਾ, ਫਿਰ ਤਾਂ ਖਿਝਦਾ ਵੀ ਬਹੁਤ ਹੈ। ਤੇ ਮੈਂ ਇਹਨੂੰ ਥੋੜੀ ਦੇਰ ਬਾਹਰ ਵੀ ਖੇਡਣ ਭੇਜ ਦਿੰਦੀ ਹਾਂ। ਮੈਂ ਸਾਰਾ ਦਿਨ ਪੜ੍ਹ ਲਓ ਪੜ੍ਹ ਲਓ ਵੀ ਨਹੀਂ ਤਾਂ ਕਰਦੀ ਹੈਗੀ ਵੀ ਬੱਚੇ ਦਾ ਨਾ ਦਿਲ ਫਿਰ ਉਹੇ ਜਿਹਾ ਹੀ ਹੋ ਜਾਂਦਾ, ਫਿਰ ਖਿਝਿਆ ਖਿਝਿਆ ਜਿਹਾ, ਹਨਾ। ਤੇ ਇਹਨੂੰ ਭੇਜ ਦਿੰਦੇ, ਇਹ ਤਾਂ ਵੈਸੇ ਹੀ ਆਲਰੇਡੀ ਖਿਝਿਆ ਖਿਝਿਆ ਰਹਿੰਦਾ। ਸੋ ਫਾਈਨਲੀ ਖੇਡ ਕੇ ਆ ਚੁੱਕਿਆ ਸੀਗਾ ਤੇ ਹੁਣ ਮੈਂ ਇਹਨੂੰ ਕਹਿ ਰਹੀ ਸੀ ਵੀ ਰਿਵੀਜ਼ਨ ਦੇ ਦੇ, because ਕੱਲ੍ਹ ਨੂੰ ਇਹਦਾ ਪੰਜਾਬੀ ਦਾ ਪੇਪਰ ਹੈ ਮੰਡੇ ਨੂੰ। ਤੇ ਇਹ ਸੰਡੇ ਦੀ ਪੂਰੀ ਕੀ ਕਹਿੰਦੇ ਵੀਡੀਓ ਸੀਗੀ ਤੇ ਮੰਡੇ ਨੂੰ ਇਹਦੇ ਪੰਜਾਬੀ ਦਾ ਪੇਪਰ ਆ। ਮੈਂ ਇਹਨੂੰ ਕਹਿ ਰਹੀ ਸੀ ਵੀ ਥੋੜਾ ਜਿਹਾ ਪੜ੍ਹ ਲੈ ਹਨਾ ਪੁੱਤ, ਤੇ ਉੱਥੇ ਹੀ ਸਿੱਟਿਆ ਹੀ ਦੇਖ ਲਓ ਬੈਟ ਹਨਾ। ਤੇ ਉੱਥੇ ਉਹ ਗੁਰਪ੍ਰਤਾਪ ਖਿੱਚਦਾ, ਉਹ ਪਤਾ ਨਹੀਂ ਉਹ ਆਪਣੀ ਚੀਜ਼ ਨੂੰ ਨਾ ਪਰਫੈਕਟ ਰੱਖਦਾ, ਉਹਨੂੰ ਹੁੰਦਾ ਵੀ ਮੇਰਾ ਬੈਟ ਵੀ ਪਰਫੈਕਟ ਹੋਵੇ। ਕੱਲ ਸਗੋਂ ਨਾ ਉਹਦੀ ਵਾਚ ਨਹੀਂ ਲੱਭ ਰਹੀ ਸੀ, ਉਹਨੇ ਕੱਲ ਨੂੰ ਪੇਪਰ ਵਾਲੇ ਦਿਨ ਪਾ ਕੇ ਜਾਣੀ ਹੈ। ਤੇ ਇੰਨੀ ਗਾਹ ਪਾਇਆ ਉਹਨੇ ਘਰ ਦੇ ਵਿੱਚ, ਇੰਨਾ ਗਾਹ ਪਾਇਆ, ਮੇਰੀ ਵਾਚ ਗਈ ਤਾਂ ਗਈ ਕਿੱਥੇ, ਮਸਾਂ ਮੰਮੀ ਨੇ ਲੱਭ ਕੇ ਦਿੱਤੀ ਤਾਂ ਉਹ ਸਕੂਲ ਗਿਆ। ਲਓ ਜੀ, ਹੁਣ ਫਾਈਨਲੀ ਤੁਹਾਡੀ ਧੀ ਵੀ ਚੱਲੀ ਹੈ ਸਕੂਲ ਤੇ ਅੱਜ ਇਹਦਾ ਵੀ ਐਗਜ਼ਾਮ ਹੈ। ਇਹਦਾ ਹੈਗਾ ਅੱਜ ਇੰਗਲਿਸ਼ ਓਰਲ ਐਂਡ ਰਿਟਨ, ਹਨਾ। ਤੇ ਅਮਨ ਜੀ ਲੈ ਕੇ ਚੱਲੇ ਨੇ ਬੋਤਲਾਂ ਥੱਲੇ। ਰਾਤ ਨੂੰ ਅਸੀਂ ਪਾਣੀ ਪੀਣ ਨੂੰ ਬੋਤਲਾਂ ਲੈ ਕੇ ਆਉਣੇ ਹੁੰਦੇ ਆ ਉੱਪਰ, ਤੇ ਫਿਰ ਉਹ ਸ਼ਾਮ ਨੂੰ, ਸੌਰੀ ਸਵੇਰੇ ਥੱਲੇ ਪਹੁੰਚਦੀਆਂ ਹੁੰਦੀਆਂ ਨੇ, ਫਿਰ ਉੱਥੇ ਭਰੀਆਂ ਜਾਂਦੀਆਂ ਨੇ ਹਨਾ ਪਾਣੀ ਦੀਆਂ। ਤੇ ਹੁਣ ਇਹ ਲੈ ਕੇ ਚੱਲੇ ਨੇ ਬੋਟਲਸ ਥੱਲੇ। ਦੋਨੋਂ ਪਿਓ ਧੀ ਦੀ ਡਿਊਟੀ ਆ ਵੀ ਸਵੇਰ ਵੇਲੇ ਬੋਟਲਸ ਤੁਸੀਂ ਦੋਨਾਂ ਨੇ ਥੱਲੇ ਪਹੁੰਚਦੀਆਂ ਕਰਨੀਆਂ ਨੇ, ਕਿਉਂਕਿ ਮੈਂ ਆਲਰੇਡੀ ਆਪਣੇ ਕੱਪੜੇ ਧੋਤੇ। ਅੱਜ ਮੰਡੇ ਦਾ ਡੇ ਆ, ਕਿਉਂਕਿ ਅੱਜ ਮੈਂ ਵੀ ਫਟਾਫਟ ਬੁਟੀਕ ਤੇ 9, 9:30, 10 ਵਜੇ ਨੂੰ ਪਹੁੰਚਣਾ, ਇਸ ਕਰਕੇ ਸਾਰਾ ਕੰਮ ਨਿਬੇੜਤਾ।
8:30 ਦਾ ਟਾਈਮ ਸੀ, ਮੈਂ ਸਾਰੇ ਕੱਪੜੇ ਧੋ ਕੇ ਸੁਕਾ ਕੇ ਚੱਕ ਕੇ ਫੇਰ ਗਈ ਸੀਗੀ, ਦੇਖ ਲਓ। ਤੇ ਇੱਥੇ ਫਾਈਨਲੀ ਆਪਾਂ ਪਹੁੰਚ ਗਏ ਵਿਸ਼ਾਲ ਮੈਗਾ ਮਾਰਟ। ਉਹ ਗੁਰਪ੍ਰਤਾਪ ਦੇ ਪੈਨ ਲੈਣ ਗਈ ਸੀ, ਉਹ ਇੱਥੇ ਵੀ ਨਹੀਂ ਮਿਲੇ ਹੈਗੇ। ਉਹ ਹੁਣ ਮੈਨੂੰ ਬੁੱਕਸ ਮਾਰਕੀਟ ਜਾਣਾ ਪੈਣਾ, ਉੱਥੋਂ ਹੀ ਮਿਲਣਗੇ। ਤੇ ਇੱਥੇ ਥੋੜਾ ਜਿਹਾ ਫਿਰ ਮੈਨੂੰ ਐਸੀ ਚੱਲ ਗੁਰਪ੍ਰਤਾਪ ਤੇ ਹਨੀਤ ਵਾਸਤੇ ਨਾ ਘਰ ਪਾਉਣ ਨੂੰ ਇੱਥੇ ਸਸਤੀਆਂ ਜਿਵੇਂ 100-100 ਰੁਪਏ ਦੀਆਂ, 150-150 ਦੀਆਂ, 199 ਦੀਆਂ ਟੀ-ਸ਼ਰਟਸ ਮਿਲ ਜਾਂਦੀਆਂ ਨੇ। ਤੇ ਉਹ ਗੁਰਪ੍ਰਤਾਪ ਨੂੰ ਵੀ ਐ ਹੁੰਦਾ ਵੀ ਮੰਮਾ, ਮੈਨੂੰ ਇਹੀ ਜਿਹੀਆਂ ਟੀ-ਸ਼ਰਟਸ ਲੈ ਦਿਓ ਦੋ ਦੋ ਤਿੰਨ ਵੀ ਜਿਹੜੀਆਂ ਮੈਂ ਘਰ ਪਾ ਸਕਾਂ, ਵੀ ਜਿਵੇਂ ਹੁਣ ਮੈਂ ਗਰਾਊਂਡ ਜਾਣਾ, ਜੇ ਉਹ ਘਸ ਵੀ ਜਾਂਦੀਆਂ ਨੇ ਤਾਂ it's okay ਹਨਾ, ਵੀ ਵਧੀਆ ਵਾਲੀਆਂ ਤਾਂ ਫਿਰ ਪਾ ਵੀ ਨਹੀਂ ਹੁੰਦੀਆਂ ਹੈਗੀਆਂ। ਤੇ ਫਿਰ ਅਸੀਂ ਸਾਰੇ ਪਹੁੰਚੇ ਸੀਗੇ ਵਿਸ਼ਾਲ ਮੈਗਾ ਮਾਰਟ, ਮੰਮੀ, ਮੈਂ, ਹਨੀਤ ਤੇ ਸਿੰਮੀ। ਅਸੀਂ ਮੰਮੀ ਨੇ ਤਾਂ ਥੋੜੇ ਡੱਬੇ ਡੁੱਬੇ ਜੇ ਲੈਣੇ ਸੀਗੇ ਤੇ ਗਰੋਸਰੀ ਥੋੜੀ ਬਹੁਤੀ। ਮੈਂ ਤਾਂ ਕੁਛ ਨਹੀਂ ਲਿਆ, ਮੈਂ ਤਾਂ ਇੱਕ ਸ਼ੈਂਪੂ ਲਿਆ ਤੇ ਹਨੀ ਗੁਰਪ੍ਰਤਾਪ ਲਈ ਟੀ-ਸ਼ਰਟਸ ਦੇਖੀਆਂ ਸੀ, ਉਹ ਮੈਨੂੰ ਬਾਹਲੀ ਕੋਈ ਪਸੰਦ ਨਹੀਂ ਆਈ। ਫਿਰ ਮੰਮੀ ਕਹਿੰਦੇ ਉਹਨੂੰ ਨਾਲ ਹੀ ਲੈ ਕੇ ਆਈ, ਫਿਰ ਉਹ ਕਿਚ ਕਿਚ ਕਰਦਾ ਵੀ ਮੈਨੂੰ ਲੈ ਕੇ ਨਹੀਂ ਗਏ ਹੈਗੇ ਵੀ ਜਾਂ ਮੈਨੂੰ ਦਵਾਇਆ ਨਹੀਂ ਹਨਾ। ਅੱਜ ਉਹਦੇ ਮੈਥ ਦਾ ਕੱਲ੍ਹ ਨੂੰ ਪੇਪਰ ਹੈ ਤੇ ਟਿਊਜ਼ਡੇ ਦਾ ਡੇ ਹੈ ਤੇ ਕੱਲ੍ਹ ਨੂੰ ਉਹ ਮੈਥ ਦੇ ਪੇਪਰ ਦੀ ਤਿਆਰੀ ਕਰ ਰਿਹਾ। ਇਸ ਕਰਕੇ ਮੈਂ ਉਹਨੂੰ ਕਿਹਾ ਵੀ ਤੂੰ ਰਹਿ ਘਰੇ, ਵੀ ਅਸੀਂ ਸਮਾਨ ਖਰੀਦ ਕੇ ਲਿਆਉਣੇ ਆ ਹਨਾ। ਆਹ ਡੱਬੇ ਮੈਨੂੰ ਪਸੰਦ ਆਏ ਆ, ਡੱਬੇ ਸਾਨੂੰ ਫਾਈਨਲੀ ਬਹੁਤ ਵਧੀਆ ਲੱਗੇ। ਸੋ ਫਾਈਨਲੀ ਛੁੱਟੀਆਂ ਹੋ ਗਈਆਂ, ਛੁੱਟੀਆਂ ਦੇ ਮੈਸੇਜ ਸਾਰਿਆਂ ਨੂੰ ਆ ਗਏ। ਗੁਰਪ੍ਰਤਾਪ ਇੰਨਾ ਖੁਸ਼ ਹੈ, ਇੰਨਾ ਖੁਸ਼ ਹੈ ਤੇ ਮਤਲਬ ਇੰਨੀ ਮਿਹਨਤ ਕੀਤੀ ਸੀ ਵਿਚਾਰੇ ਨੇ, ਲੱਗਿਆ ਹੋਇਆ ਸੀ ਦੁਪਹਿਰ ਦਾ ਮੈਥ ਦਾ ਪੂਰੇ ਤਿਆਰੀ ਕਰਨ ਲੱਗਿਆ ਹੋਇਆ ਸੀਗਾ। ਇੰਨੀ ਮਿਹਨਤ ਕੀਤੀ ਸਾਰੀ ਵਿਚਾਰੇ ਦੀ ਵੇਸਟ ਹੋ ਗਈ। ਕਿਉਂ ਵੇਸਟ ਹੋਈ ਹੈ? Because ਕੱਲ ਛੁੱਟੀ ਹੈ, ਹੁਣ ਪੇਪਰ ਨਹੀਂ ਹੋਣੇ। ਮੈਨੂੰ ਲੱਗਦਾ ਪੇਪਰ ਫਿਰ ਪੋਸਟਪੋਨ ਕਰ ਦੇਣਗੇ ਜਾਂ ਕਿੱਦਾਂ ਕਰਨਗੇ ਸਕੂਲ ਵਾਲੇ, ਇਹ ਹਲੇ ਕੋਈ ਮੈਸੇਜ ਨਹੀਂ ਆਇਆ। ਪਰ ਛੁੱਟੀਆਂ ਦਾ ਐਲਾਨ ਹੋ ਚੁੱਕਿਆ 21st ਤੋਂ ਲੈ ਕੇ 30th ਜੂਨ ਤੱਕ ਸਾਰੇ ਛੁੱਟੀਆਂ, because ਗਰਮੀ ਹੈ ਵੀ ਬਹੁਤ ਜ਼ਿਆਦਾ, 45 ਡਿਗਰੀ ਟੈਂਪਰੇਚਰ ਹੈ। ਮੈਂ ਉਹੀ ਅਮਨ ਨਾਲ ਵੀ, ਮੰਮਾ ਨਾਲ ਵੀ ਗੱਲ ਕਰ ਰਹੀ ਸੀਗੀ, ਮੈਂ ਕਿਹਾ ਜਦੋਂ ਅਸੀਂ ਸਕੂਲ ਜਾਂਦੇ ਸੀਗੇ ਵੀ ਸਾਡੇ ਵੇਲੇ ਵੀ ਤਾਂ ਇੰਨੀ ਓ ਗਰਮੀ ਪੈਂਦੀ ਸੀਗੀ, ਵੀ ਪਤਾ ਨਹੀਂ ਅਸੀਂ ਕਿਵੇਂ ਆ ਜਾਂਦੇ ਸੀਗੇ। ਫਿਰ ਅਮਨ ਕਹਿਣ ਲੱਗੇ, ਕਹਿੰਦੇ ਆਪਣੇ ਵੇਲੇ ਇੰਨੀ ਗਰਮੀ ਨਹੀਂ ਸੀ, ਆਪਣੇ ਵੇਲੇ ਕਿੰਨੇ ਪਲਾਂਟ ਸੀਗੇ, ਆਪਣੇ ਵੇਲੇ ਦਰਖਤ ਹੁੰਦੇ ਸੀ, ਆਪਾਂ ਛਾਵੇਂ ਛਾਵੇਂ ਘਰੇ ਪਹੁੰਚ ਜਾਂਦੇ ਸੀ ਹਨਾ, ਵੀ ਹੁਣ ਤਾਂ ਪਲਾਂਟਸ ਹੀ ਖਤਮ ਹੋ ਗਏ, ਦਰਖਤ ਨਹੀਂ ਹੈਗੇ, ਸੋ ਇਸ ਕਰਕੇ ਗਰਮੀ ਜ਼ਿਆਦਾ ਪੈ ਰਹੀ ਹੈ, ਗਰਮੀ ਡੇ ਬਾਏ ਡੇ ਐਕਸੈਸ ਹੁੰਦੀ ਜਾ ਰਹੀ ਹੈ ਹਨਾ। ਸੋ ਪੂਰੀ ਖੁਸ਼ੀ ਹੈ ਹਨੀਤ ਦੀ, ਖੁਸ਼ੀ ਦੀ ਲਹਿਰ ਮੈਂ ਦੱਸ ਨਹੀਂ ਸਕਦੀ। ਹਲੇ ਵੈਸੇ ਅਮਨ ਜੀ ਨੇ ਹਨੀਤ ਨੂੰ ਨਹੀਂ ਦੱਸਿਆ ਹੈਗਾ ਵੀ ਤੈਨੂੰ ਵੀ ਛੁੱਟੀਆਂ ਹੋ ਗਈਆਂ। ਅਸੀਂ ਨਾ ਇਹਨੂੰ ਝਿੜਕਾ ਰਹੇ ਹਾਂ ਵੀ ਵੀਰ ਜੀ ਨੂੰ ਤਾਂ ਛੁੱਟੀਆਂ ਹੋ ਗਈਆਂ, ਵੀ ਤੈਨੂੰ ਨਹੀਂ ਛੁੱਟੀਆਂ ਹੋਈਆਂ ਹਨਾ ਹਲੇ, ਵੀ ਤੂੰ ਆਪਣੀ ਤਿਆਰੀ ਕਰ, ਤੇਰਾ ਕੱਲ੍ਹ ਨੂੰ ਸਟੋਰੀ ਟੈਲਿੰਗ ਦਾ ਪੇਪਰ ਹੈ ਹਨਾ, ਤੇ ਵੀ ਕਰ ਲੈ ਆਪਦੀ ਪੂਰੀ ਮਿਹਨਤ। ਤੇ ਬੱਚਿਆਂ ਨੂੰ ਇੰਨੀਆਂ ਖੁਸ਼ੀਆਂ ਨੇ, ਖੁਸ਼ੀ ਵੀ ਹੈ ਗੁਰਪ੍ਰਤਾਪ ਨੂੰ, ਦੁੱਖ ਵੀ ਹੈ। ਕਹਿੰਦਾ ਮੰਮਾ, ਮੈਂ ਇੰਨੀ ਮਿਹਨਤ ਕੀਤੀ ਸੀਗੀ, ਮੇਰੀ ਸਾਰੀ ਵੇਸਟ ਗਈ ਹੈ ਨਾ। ਮੈਂ ਕਿਹਾ ਚੱਲ ਕੋਈ ਨਾ, ਕੋਈ ਨਾ, ਅੱਗੇ ਪੋਸਟਪੋਨ ਹੋਊਗਾ, ਉਹੀ ਤੇਰੀ ਤਿਆਰੀ ਹੋਊਗੀ ਵੀ ਅੱਗੇ ਜਦੋਂ ਪੇਪਰ ਹੋਊਗਾ ਫਿਰ ਤੈਨੂੰ ਇੰਨਾ ਜ਼ਿਆਦਾ ਭੱਜ ਦੌੜ ਨਹੀਂ ਕਰਨੀ ਪਊਗੀ, ਵੀ ਆਟੋਮੈਟਿਕਲੀ ਤੇਰਾ ਕੀਤਾ ਹੋਊਗਾ ਸਾਰਾ ਕੁਝ ਹਨਾ।
ਸੋ ਇੱਥੇ ਖਾਣ ਲੱਗੇ ਹਾਂ ਆਪਾਂ ਡਿਨਰ। ਮੈਂ ਕਰ ਚੁੱਕੀ ਸੀਗੀ, ਅਮਨ ਤੇ ਹਨੀਤ ਤੁਹਾਨੂੰ ਦੱਸਿਆ ਸੀ ਇਕੱਠੇ ਕਰਦੇ ਹਾਂ। ਮੈਂ ਤਾਂ ਆਂਦੇ ਸਾਰ ਹੀ ਕਰ ਲੈਂਦੀ ਹਾਂ ਜਦੋਂ ਬਣਾਉਣੀ ਆ, because ਮੈਨੂੰ ਬਹੁਤ ਭੁੱਖ ਲੱਗਦੀ ਹੈ, ਹਨਾ। ਸੋ ਇੱਥੇ ਪਿਓਤੀ ਰਾਈਸ ਖਾ ਰਿਹਾ, ਆਪਣੀ ਨਾਨੀ ਘਰੋਂ ਰਾਈਸ ਲੈ ਕੇ ਆਈ ਸੀਗੀ ਤੇ ਹੁਣ ਰਾਈਸ ਖਾ ਰਹੀ ਹੈ ਦਹੀਂ ਨਾਲ। ਤੇ ਇੱਧਰ ਆਪਾਂ ਬਣਾਈ ਸੀਗੀ ਅਰਬੀ ਦੀ ਸਬਜ਼ੀ ਤੇ ਨਾਲ ਫੁਲਕੇ ਸੀਗੇ। ਮੈਂ ਆਪਣਾ ਡਨ ਕਰ ਚੁੱਕੀ ਆ। ਆਹ ਦੋ ਪਲਾਸਟਿਕ ਦੀਆਂ ਕੌਲੀਆਂ ਮੈਂ ਮਾਈਕਰੋ 'ਚ ਰੱਖਣ ਵਾਲੀਆਂ ਨਾ, ਇਹ ਦੋ ਤਿੰਨ ਕੌਲੀਆਂ, ਚਾਰ ਕੌਲੀਆਂ ਦਾ ਸੈੱਟ ਸੀ, ਮੈਨੂੰ ਬਹੁਤ ਸੋਹਣਾ ਲੱਗਿਆ ਹਨਾ ਪਲਾਸਟਿਕ ਜਿਹੇ ਦਾ। ਫਿਰ ਮੈਂ ਲੈ ਆਈ, ਮੈਨੂੰ ਵਧੀਆ ਲੱਗਿਆ ਤੇ ਹਨੀਤ ਨੂੰ ਵੀ ਬਹੁਤ ਪਸੰਦ ਸੀ। ਕਹਿੰਦੀ ਮੰਮੀ ਇਹ ਲੈਣੀਆਂ ਹੀ ਲੈਣੀਆਂ ਨੇ। ਸਭ ਤੋਂ ਪਹਿਲਾਂ ਤਾਂ ਇਹਨੇ ਹੀ ਚੱਕੀਆਂ, ਕਹਿੰਦੀ ਮੰਮਾ ਕਲਰਫੁੱਲ, ਇਹਨੂੰ ਨਾ ਕਲਰਫੁੱਲ ਜਿਹਾ ਕਰਕੇ ਜ਼ਿਆਦਾ ਸੋਹਣੀਆਂ ਲੱਗੀਆਂ। ਇੱਕ ਮੈਂ ਇਹ ਲੈ ਕੇ ਆਈ ਆ ਤੇ ਬਾਹਲਾ ਕੁਝ ਖਾਸ ਨਹੀਂ, ਇੱਕ ਸ਼ੈਂਪੂ ਲੈ ਕੇ ਆਈ ਆ, ਮੰਮੀ ਉਹ ਲੈ ਕੇ ਆਏ ਨੇ ਜਿਹੜਾ ਸਮਾਨ ਲੈ ਕੇ ਆਏ ਨੇ। ਦੇਖਿਓ ਪਿਓ ਧੀ ਇੱਕ ਦੂਜੇ ਨੂੰ ਖਵਾ ਰਹੇ ਨੇ। ਉਹ ਇੰਨੀ ਚਲਾਕ ਹੈ, ਉਹ ਆਪਣੇ ਪਾਪਾ ਨੂੰ ਪਤਾ ਕੀ ਖਵਾ ਰਹੀ ਹੈ? ਹਰੀ ਮਿਰਚ, ਕਿਉਂਕਿ ਉਹਨੂੰ ਪਤਾ ਵੀ ਮੇਰੇ ਪਾਪਾ ਹਰੀ ਮਿਰਚ ਖਾਂਦੇ ਨੇ। ਤੇ ਉਹ ਅਮਨ ਜੀ ਨੂੰ ਇਹ ਹੈ ਵੀ ਚੱਲ ਇਸ ਬਹਾਨੇ, ਹਰੀ ਮਿਰਚ ਖਾਣ ਦੇ ਬਹਾਨੇ ਵੀ ਮੇਰੇ ਤੋਂ ਇੱਕ ਸਪੂਨ ਲੈ ਲੈਂਦੀ ਹੈ, ਹਨਾ, ਨਹੀਂ ਤਾਂ ਕੁਛ ਨਹੀਂ ਖਾਂਦੀ ਹੈਗੀ, ਹਨਾ। ਮੈਂ ਇਹਨੂੰ ਖਵਾਉਣਾ ਬਹੁਤ ਔਖਾ, ਖਿਡਾ ਜਿੰਨਾ ਮਰਜ਼ੀ ਲਓ। ਆਹ ਦੇਖੋ, ਆਹ ਕੱਪ ਕੋਲ ਰੱਖਿਆ ਹੋਇਆ, ਪਾਣੀ ਜਿੰਨਾ ਮਰਜ਼ੀ ਪਿਲਾਈ ਜਾਓ, ਪਾਣੀ ਪੀ ਜਾਣਾ ਇਹਨੇ ਸਾਰੀ ਦਿਹਾੜੀ, ਹਨਾ। ਪਰ ਪੀਣਾ ਇਹਨੇ ਆਪਣੇ ਆਹ ਕੱਪ 'ਚ ਹੀ ਹੈ, ਇਹ ਥੱਲੋਂ ਲਿਆ ਕੇ ਰੱਖਿਆ ਹੋਇਆ ਇਹਨੇ ਕੱਪ, ਇਹ ਇਹਦਾ ਫੇਵਰੇਟ ਕੱਪ ਹੈ। ਫਾਈਨਲੀ ਹਨੀਤ ਨੂੰ ਹੋ ਗਈਆਂ ਛੁੱਟੀਆਂ। ਛੁੱਟੀਆਂ। ਦੇਖਿਆ ਕਿੰਨਾ ਚਾਅ ਚੜਿਆ ਹੋਇਆ ਹੈ, ਪੂਰੀ ਐਕਸਾਈਟਿਡ ਹੈ। ਛੁੱਟੀਆਂ ਹੋ ਗਈਆਂ, 21st ਤੋਂ 30th ਤੱਕ ਹੋ ਗਈਆਂ, ਹਨਾ। ਸੋ ਇੰਜੋਏ ਕਰ ਰਹੇ ਨੇ ਹੁਣ ਬੱਚੇ, ਛੁੱਟੀਆਂ ਇੰਜੋਏ ਕਰਨਗੇ। ਪਤਾ ਨਹੀਂ ਛੁੱਟੀਆਂ ਇੰਜੋਏ ਕਰਨਗੇ ਕਿ ਸਾਡੀ ਜਾਨ ਖਾਣਗੇ, ਇਹ ਨਹੀਂ ਪਤਾ ਹੈਗਾ। ਪਰ ਮੈਨੂੰ ਵੀ ਥੋੜੇ ਜਿਹਾ ਐਕਸਾਈਟਮੈਂਟ ਹੋਈ ਹੈ ਵੀ ਸਵੇਰੇ ਟਿਫਨ ਨਹੀਂ ਰੈਡੀ ਕਰਨਾ ਪਊਗਾ, ਸਭ ਤੋਂ ਔਖਾ ਕੰਮ ਹੈ ਨਾ। ਸੋ ਹੁਣ ਇਹ ਪਾਪਾ ਨਾਲ ਬਸ ਲੜਾਈਆਂ ਝਗੜੇ ਕਰਿਆ ਕਰੂਗੀ।
ਅੱਛਾ, ਮੈਂ ਨਾਲ ਚੱਕ ਕਲਰਸ।
ਹੁਣ ਫਿਰ ਸਾਡੇ ਕਲਰਸ ਦੇਖੋ ਬਈ, ਤੇ ਹੁਣ ਅਸੀਂ ਬਸ ਘਰੇ ਹੀ ਕਲਰਸ ਕਰਨੇ ਨੇ, ਹੁਣ ਅਸੀਂ ਪੜ੍ਹਨਾ ਨਹੀਂ ਹੈਗਾ, ਅਸੀਂ ਛੱਡਤੀ ਪੜ੍ਹਾਈ। ਗੁਰਪ੍ਰਤਾਪ ਨਾ ਮੈਥ ਦੀ ਤਿਆਰੀ ਕਰੀ ਜਾਵੇ, ਉਧਰੋਂ ਅਮਨ ਕਹੀ ਜਾਣ ਕਰ ਲੈ ਤਿਆਰੀ, ਵੇਸਟ ਜਾਣੀ ਹੈ ਤੇਰੀ, ਕਰ ਲੈ ਤਿਆਰੀ, ਉਹ ਛੁੱਟੀਆਂ ਹੋ ਜਾਣੀਆਂ। ਉਹਨੂੰ ਇੱਕ ਚਿੱਤ ਵਿਚਾਰਾ ਡਬਲ ਮਾਈਂਡਡ ਹੋਇਆ ਪਿਆ ਵੀ ਮੈਂ ਕੀ ਕਰਾਂ, ਮੈਂ ਤਿਆਰੀ ਕਰਾਂ ਕਿ ਨਾ ਕਰਾਂ, ਹਨਾ। ਉਹ ਕਹਿ ਦਿਆ ਕਰੇ ਪਾਪਾ ਐ ਨਾ ਕਰੋ, ਮੈਂ ਹੁਣ ਮੇਰੇ ਨਾਲ ਵੀ ਜੇ ਛੁੱਟੀਆਂ ਹੋ ਗਈਆਂ, ਉਹ ਕਹਿੰਦੇ ਹੋਣੀਆਂ ਹੀ ਹੋਣੀਆਂ, ਤੂੰ ਕਰ ਹੀ ਚੱਲ ਤਿਆਰੀ, ਹਨਾ। ਉਹ ਵਿਚਾਰਾ ਡਬਲ ਮਾਈਂਡਡ ਹੋਇਆ ਵੀ ਜੇ ਮੈਂ ਨਾ ਤਿਆਰੀ ਕੀਤੀ ਤਾਂ ਮੇਰਾ ਕੱਲ ਦਾ ਪੇਪਰ ਖਰਾਬ ਹੋਊਗਾ, ਜੇ ਕਰ ਲਈ ਤਿਆਰੀ ਤਾਂ ਮੇਰੀ ਵੇਸਟ ਜਾਊਗੀ। ਹੁਣ ਉਹ ਵੇਸਟ ਗਈ, ਛੁੱਟੀਆਂ ਹੋ ਚੁੱਕੀਆਂ, ਸਾਰਿਆਂ ਦੇ ਮੈਸੇਜੇਸ ਆ ਚੁੱਕੇ ਨੇ, ਸਾਰੇ ਕਮੈਂਟਸ ਕਰਕੇ ਦੱਸਿਓ, ਸਾਰਿਆਂ ਨੂੰ ਮੈਸੇਜ ਆ ਚੁੱਕੇ।
ਹੌਲੀਡੇਜ਼।
ਹੈਪੀ ਹੌਲੀਡੇਜ਼ ਸਾਰਿਆਂ ਨੂੰ, ਸਮਰ ਵੇਕੇਸ਼ਨਸ ਦੀਆਂ ਬਹੁਤ ਸਾਰੀਆਂ ਹੈਪੀ ਹੌਲੀਡੇਜ਼। ਸੋ ਇੱਥੇ ਹੀ ਕਰਦੇ ਹਾਂ ਹੁਣ ਆਪਾਂ ਵਲੌਗ the and. ਹਨੀਤ ਨੂੰ ਖਾਂਸੀ ਬਹੁਤ ਹੋਈ ਹੋਈ ਹੈ।
ਮੈਂ ਕਲਰਸ ਕਰੂੰਗਾ।
ਇੱਥੇ ਹੀ ਕਰਦੇ ਹਾਂ ਆਪਾਂ ਵਲੌਗ the and. ਕੱਲ ਨੂੰ ਮਿਲਦੇ ਹਾਂ ਫੇਰ ਇੱਕ ਨਵੇਂ ਵਲੌਗ ਦੇ ਨਾਲ। ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵੱਡਿਆਂ ਨੂੰ ਸਤਿਕਾਰ ਤੇ ਬੱਚਿਆਂ ਨੂੰ ਬਹੁਤ ਸਾਰਾ ਪਿਆਰ। ਬਹੁਤ ਇੰਜੋਏ ਕਰਿਓ ਆਪਣੀਆਂ ਛੁੱਟੀਆਂ, ਮੰਮੀਆਂ ਦੇ ਨੱਕ 'ਚ ਦਮ ਕਰ ਦਿਓ, ਇੰਨੀਆਂ ਇੰਜੋਏ ਕਰਨਾ ਆਪਾਂ ਛੁੱਟੀਆਂ 'ਚ, ਹਨਾ।
ਗੁਰਪ੍ਰਤਾਪ ਤੇ ਹਨੀਤ ਨੇ ਵੀ ਨੱਕ 'ਚ ਦਮ ਕਰਨਾ ਮੰਮੀ ਦੇ। ਸੋ ਜੇ ਤੁਹਾਨੂੰ ਮੇਰਾ ਵਲੌਗ ਥੋੜਾ ਜਿਹਾ ਵੀ ਵਧੀਆ ਲੱਗਦਾ, ਪਲੀਜ਼ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਐਂਡ ਸ਼ੇਅਰ ਕਰਿਓ। ਇੰਨੀ ਸਪੋਰਟ ਦੇਣ ਲਈ, ਇੰਨਾ ਪਿਆਰ ਦੇਣ ਲਈ thank you so ਮੱਚ। ਤੁਹਾਡੇ ਸਾਰਿਆਂ ਕਰਕੇ ਇਹ ਵਲੌਗ ਕੰਟੀਨਿਊ ਰਹਿਣਗੇ। ਜਿਹੜੇ ਸੜਦੇ ਨੇ ਵਿੱਚ ਵਾਲੇ, ਉਹ ਸੜੀ ਜਾਣ। ਸੋ ਇਹ ਵਲੌਗ ਕੰਟੀਨਿਊ ਰਹਿਣਗੇ। ਸੋ ਮਿਲਦੇ ਆ ਆਪਾਂ ਨੈਕਸਟ ਵਲੌਗ ਦੇ ਵਿੱਚ। ਬਾਏ, ਤਦ ਤੱਕ ਗੁੱਡ ਨਾਈਟ ਸਾਰਿਆਂ ਨੂੰ, ਟੇਕ ਕੇਅਰ। ਅਮਨ, ਠੀਕ ਹੋ ਹੁਣ? ਬੈਸਟ, ਠੀਕ ਹੀ ਰਹਿਣੇ ਆਪਾਂ, ਪਰਫੈਕਟ।